ਸਤਿ ਸ਼੍ਰੀ ਅਕਾਲ ਜੀ। ਆਪਾਂ ਇੱਕ ਕੱਲ ਵਿਚਾਰ ਚਰਚਾ ਕੀਤੀ ਸੀ ਛੋਟੀ ਜੀ ਢਕੋਲੀ ਚੋਅ ਸੰਬੰਧੀ। ਇੱਕ ਢਕੋਲੀ ਚੋਅ ਹੈਗਾ, ਨਾਲਾ ਹੈਗਾ, ਉਹ ਬਰਸਾਤੀ ਚੋਅ ਇੱਕ ਕੁਦਰਤੀ ਨਾਲਾ ਬਣਾਇਆ ਗਿਆ ਸੀ ਪੁਰਾਣੀਆਂ ਸਰਕਾਰਾਂ ਵੱਲੋਂ ਕਿ ਜੋ ਪੰਚਕੂਲੇ ਤੋਂ ਜਾਂ ਪਹਾੜੀ ਪਾਣੀ ਜੋ ਵੀ ਆਉਂਦਾ ਸੀਗਾ, ਉਹ ਇਸ ਨਾਲੇ ਥਾਣੀ ਕਰਕੇ ਕਰੀਬ ਤਿੰਨ ਕਿਲੋਮੀਟਰ ਲੰਬਾ ਨਾਲਾ ਸੀਗਾ ਜੋ ਪੁਰਾਣੀ ਕਾਲਕਾ ਰੋਡ ਤੋਂ ਹੁੰਦਾ ਹੋਇਆ ਪਿੰਡ ਨਗਲੇ ਥਾਣੀ ਹੁੰਦਾ ਜਾ ਕੇ ਸੁਖਨਾ ਚੋਅ ਦੇ ਵਿੱਚ ਖਤਮ ਹੁੰਦਾ ਸੀ। ਪਰ ਇਹ ਸਾਡੇ ਪ੍ਰਸ਼ਾਸਨਾਂ ਦੀ ਗਲਤੀ ਕਹਿ ਲਓ ਕਿ ਸਾਡੇ ਜਿਹੜੇ ਅਧਿਕਾਰੀਆਂ ਦੀ ਗਲਤੀ ਕਹਿ ਲਓ, ਨਲਾਇਕੀ ਕਹਿ ਲਓ ਜਾਂ ਮਿਲੀ ਭੁਗਤ ਵੀ ਕਹੀ ਜਾ ਸਕਦੀ ਕਿ ਮਿਲੀ ਭੁਗਤ ਕਹਿ ਲਓ ਕਿ ਇਹ ਜੋ ਚੋਅ ਹੌਲੀ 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 ਹੁੰਦਾ ਖਤਮ ਹੋ ਗਿਆ। ਨਕਸ਼ੇ ਦੇ ਵਿੱਚ ਇੱਕ ਤਿੰਨ ਸਾਢੇ ਤਿੰਨ ਕਿਲੋਮੀਟਰ ਲੰਬਾ ਚੋਅ ਹੈਗਾ, ਪਰ ਮੌਜੂਦਾ ਸਮੇਂ ਉੱਥੇ ਨਾਮੋ ਨਿਸ਼ਾਨ ਨਹੀਂ ਹੈ ਜੀ। ਕਿਤੇ ਇੱਕਾ ਦੁੱਕਾ ਪਾਈਪ ਦੇਖੇ ਜਾ ਸਕਦੇ ਪਾਏ। ਆਪਾਂ ਇਸ ਬਾਰੇ ਗੱਲ ਕਰਦੇ, ਸਾਡੇ ਨਾਲ ਜ਼ੀਰਕਪੁਰ ਦੇ ਪ੍ਰਧਾਨ ਹੈਗੇ ਆ ਬਲਵਿੰਦਰ ਵਰਮਾ ਜੀ, ਵਿੱਕੀ ਭਵਾਤ ਆਪਾਂ ਕਹਿੰਦੇ ਵੈਸੇ। ਇਹ ਵਰਮਾ ਜੀ, ਕੀ ਇਹ ਇਹਦੇ 'ਚ ਕਿਹਦੀ ਨਲਾਇਕੀ ਸਮਝੀ ਜਾ ਸਕਦੀ ਤੁਹਾਡੇ ਕਹਿਣ ਦੇ ਨਾਲ?
ਸੈਣੀ ਸਾਹਿਬ, ਇਹਦੇ ਵਿੱਚ ਸਭ ਤੋਂ ਜਿਹੜੀ ਵੱਡੀ ਨਲਾਇਕੀ ਆ, ਇਹ ਡਰੇਨੇਜ ਵਿਭਾਗ ਦੀ ਆ।
ਅੱਛਾ ਜੀ।
ਸੈਕਿੰਡ ਨੰਬਰ ਤੇ ਹੈਗੀ ਨਗਰ ਕੌਂਸਲ ਦੀ।
ਠੀਕ ਹੈ।
ਇਹ ਸਿੱਧਾ ਸਿੱਧਾ ਆਪਾਂ ਕਹਿ ਸਕਦੇ ਮਿਲੀ ਭੁਗਤ ਆ, ਕਿਉਂਕਿ ਜਦ ਕੋਈ ਵੀ ਇੱਕ ਛੋਟਾ ਜਿਹਾ ਕੋਈ ਗਰੀਬ ਬੰਦਾ ਛੋਟਾ ਜਿਹਾ ਮਕਾਨ ਵੀ ਆਪਣਾ ਬਣਾਉਂਦਾ ਤਾਂ ਉੱਥੇ ਨਗਰ ਕੌਂਸਲ ਵਾਲੇ ਪਹੁੰਚ ਜਾਂਦੇ ਆ, ਉਹਨੂੰ ਢਾਹ ਦਿੰਦੇ ਆ।
ਹਾਂਜੀ ਹਾਂਜੀ।
ਅਤੇ ਇਹ ਇੱਦਾਂ ਸਾਢੇ ਤਿੰਨ ਕਿਲੋਮੀਟਰ ਲੰਬਾ ਚੋਅ ਜਿਹੜਾ ਬੰਦ ਕਰਤਾ, ਜਦ ਕਿ ਇਹ ਡਰੇਨੇਜ ਵਿਭਾਗ ਦੀਆਂ ਸਰਕਾਰ ਦੀਆਂ ਸਖਤ ਹਦਾਇਤਾਂ ਕਿ ਜਿਹੜਾ ਕੁਦਰਤੀ ਬਹਾਅ ਆ, ਉਹਨੂੰ ਆਪਾਂ ਛੇੜ ਨਹੀਂ ਸਕਦੇ,
ਛੇੜਛਾੜ ਨਹੀਂ ਕਰ ਸਕਦੇ ਆਪਾਂ।
ਪਰ ਤੁਸੀਂ ਮੌਕੇ 'ਤੇ ਆਪਾਂ ਜਾ ਕੇ ਦੇਖਿਆ, ਉੱਥੇ ਮੂਹਰੇ ਜਿੱਥੇ ਪੰਚਕੂਲਾ ਸ਼ੁਰੂ ਹੁੰਦਾ, ਪੰਚਕੂਲਾ ਖਤਮ ਹੁੰਦਾ ਆ ਅਤੇ ਆਪਣਾ ਪੰਜਾਬ ਸ਼ੁਰੂ ਹੁੰਦਾ, ਉੱਥੇ ਤੱਕ ਪੈਪ ਆ।
ਹੂੰ।
ਉਹ ਤੋਂ ਬਾਅਦ ਸਾਰਾ ਬੰਦ ਕਰਤਾ, ਲਾਸਟ ਜਾ ਕੇ ਜਿੱਥੇ ਸੁਖਨਾ ਚੋਅ ਦੇ ਕੋਲ ਉਹ ਪਾਣੀ ਉੱਥੇ ਜਾ ਰਿਹਾ। ਹਾਂ,
ਆਪਾਂ ਇਹ ਚੀਜ਼ ਦੇਖੀ ਆ ਜੀ ਕਿ ਆਪਾਂ ਪੰਜਾਬ ਸਰਕਾਰ ਤੇ ਹਰਿਆਣਾ ਸਰਕਾਰ ਦੀ ਜੇ ਗੱਲ ਕਰੀਏ, ਜਿੰਨਾ ਏਰੀਆ ਤੇ ਹਰਿਆਣੇ ਸਰਕਾਰ ਦੇ ਏਰੀਏ 'ਚ ਪੈਂਦਾ ਉਹ ਠੀਕ ਪ੍ਰੋਪਰਲੀ ਠੀਕ ਮੇਨਟੇਨ ਕੀਤਾ ਹੋਇਆ, ਉੱਥੇ ਕੋਈ ਕਬਜ਼ਾ ਨਹੀਂ। ਜਿੱਥੋਂ ਹੀ ਪੰਜਾਬ ਸ਼ੁਰੂ ਹੁੰਦਾ ਉੱਥੋਂ ਹੀ ਆਪਾਂ ਨਜਾਇਜ਼ ਕਬਜ਼ਿਆਂ ਦੀ ਮਾਰ ਇਸ ਚੋਅ ਨੂੰ ਪੈਣੀ ਚਾਲੂ ਹੋ ਗਈ।
ਇਹ ਨਜਾਇਜ਼ ਕਬਜ਼ਿਆਂ ਦੀ ਜਿਹੜੀ ਮਾਰ ਆ ਜੀ, ਇਹ ਸਭ ਤੋਂ ਜ਼ਿਆਦਾ ਆਪਣੇ ਜ਼ੀਰਕਪੁਰ 'ਚ ਦੇਖੀ ਜਾ ਸਕਦੀ ਹੈ। ਸਰਕਾਰਾਂ ਚਾਹੇ ਕਾਂਗਰਸ ਦੀ ਹੋਣ, ਸਰਕਾਰਾਂ ਚਾਹੇ ਅਕਾਲੀ ਦਲ ਦੀ ਹੋਵੇ, ਕਬਜ਼ੇ ਨਜਾਇਜ਼ ਕਬਜ਼ੇ ਨਹੀਂ ਰੁਕੇ ਨਾ, ਨਜਾਇਜ਼ ਕਬਜ਼ੇ ਨਹੀਂ ਰੁਕੇ ਹੈਗੇ। ਇਹ ਨਜਾਇਜ਼ ਕਬਜ਼ੇ ਹੁਣ ਹਮੇਸ਼ਾ ਹੁੰਦੇ ਰਹੇ ਆ। ਤੁਸੀਂ ਅਕਾਲੀ ਸ ਸਰਕਾਰ ਸਮੇਂ ਦੇਖਿਆ, ਜਿਨ੍ਹਾਂ ਦੇ ਹੱਥ ਸੱਤਾ ਹੁੰਦੀ ਆ, ਉਹਨਾਂ ਦੇ ਜਿਹੜੇ ਕੌਂਸਲਰ ਹੈ, ਕੌਂਸਲਰ ਨੂੰ ਜਾਣਨੇ ਵਾਲੇ ਆ, ਜਿਹੜੇ ਲੀਡਰ, ਉਹ ਕਬਜ਼ੇ ਕਰਦੇ ਆ। ਹੁਣ ਸਰਕਾਰ ਕਾਂਗਰਸ ਦੀ ਆ, ਹੁਣ ਵੀ ਤੁਸੀਂ ਮੌਕੇ 'ਤੇ ਜਾ ਕੇ ਦੇਖੋ, ਹੁਣ ਕਾਂਗਰਸ ਵਾਲੇ ਕਰ ਰਹੇ ਆ। ਜਦ ਅ, ਅਕਾਲੀਆਂ ਦੀ ਸਰਕਾਰ ਹੁੰਦੀ ਹੈ ਤਾਂ ਕਾਂਗਰਸ ਵਾਲੇ ਆਪਣੇ ਜਿਹੜੇ ਅਕਾਲੀ ਕੌਂਸਲਰਾਂ ਨਾਲ ਮਿਲੀ ਭੁਗਤ ਕਰ ਲੈਂਦੇ, ਉਹਨਾਂ ਦਾ ਹਿੱਸਾ ਬਣ ਜਾਂਦਾ। ਹੁਣ ਅੱਜ ਸਰਕਾਰ ਜਿਹੜੀ ਕਾਂਗਰਸ ਦੀ ਆ, ਹੁਣ ਅਕਾਲੀ ਜਿਹੜੇ ਕੌਂ- ਕੌਂਸਲਰ ਹੈ, ਉਹਨਾਂ ਨੇ ਕਾਂਗਰਸ ਦੇ ਕੌਂਸਲਰਾਂ ਨਾਲ ਮਿਲੀ ਭੁਗਤ ਕਰੀ ਹੋਈ ਆ।
ਯਾਨੀ ਕਿ ਸਾਰੇ ਜਿਹੜੀ ਮਰਜ਼ੀ ਸਰਕਾਰ ਲਾ ਲਈਏ, ਟਵੰਟੀ ਟਵੰਟੀ ਗੇਮ ਹੀ ਖੇਡਦੇ।
ਹਾਂ।
ਬਿਲਕੁਲ। ਇੱਕ ਆਪਾਂ ਇੱਕ ਬਹੁਤ ਤੁਸੀਂ ਪੱਤਰਕਾਰੀ ਕਰਦੇ ਹੋ, ਮੈਂ ਵੀ ਚਲੋ ਪੰਦਰਾਂ ਸੋਲਾਂ ਸਾਲ ਤੋਂ ਇਸ ਫੀਲਡ 'ਚ ਹਾਂ। ਆਪਾਂ ਦੱਬ ਕੇ ਖਬਰਾਂ ਲਾਈਆਂ, ਆਪਾਂ ਸਾਰਿਆਂ ਨੂੰ ਪ੍ਰਸ਼ਾਸਨ ਨੂੰ ਨੰਗਾ ਕੀਤਾ, ਆਪਾਂ ਜਿਹੜੀ ਲੋਕਾਂ ਦੀ ਆਵਾਜ਼ ਉਠਾਈ। ਆਪਾਂ ਗੋਲਡ ਮਾਰ ਪ੍ਰੋਜੈਕਟ ਦੀ ਗੱਲ ਕਰੀਏ, ਪਿੱਛੇ ਸੁਖਨਾ ਚੋਅ ਦੇ ਵਿੱਚ ਕਰੀਬ ਸੌ ਫੁੱਟ ਲੰਬਾ ਚੌੜਾ ਉਹਨਾਂ ਨੇ ਮਿੱਟੀ ਪਾ ਪਾ ਕੇ, ਹਜ਼ਾਰਾਂ ਟਿੱਪਰਾਂ ਪਾ ਕੇ ਕਬਜ਼ਾ ਕੀਤਾ। ਇਸ ਸੰਬੰਧੀ ਆਪਾਂ ਕਾਫੀ ਹਾਇਰ ਅਫਸਰਾਂ ਨਾਲ ਗੱਲ ਹੋਈ। ਸਾਨੂੰ ਡਰੇਨੇਜ ਵਿਭਾਗ ਤੋਂ ਪਤਾ ਲੱਗਾ ਕਿ ਉਹਨਾਂ ਨੇ ਪਰਚਾ ਦਰਜ ਕਰਨ ਵਾਸਤੇ ਪੰਜਾਬ ਪੁਲਿਸ ਨੂੰ, ਜ਼ੀਰਕਪੁਰ ਪੁਲਿਸ ਨੂੰ ਸੋਲਾਂ ਮਈ ਦਾ ਚਿੱਠੀ ਲਿਖੀ ਹੋਈ ਆ, ਪਰ ਪਰਚਾ ਹਜੇ ਤੱਕ ਦਰਜ ਨਹੀਂ ਹੋਇਆ।
ਹੂੰ। ਡਰੇਨੇਜ ਵਿਭਾਗ ਨੇ ਕੀ, ਆਪਣੇ ਜਿਹੜੀ ਆਰਮੀ ਨੇ ਵੀ ਉਹਨਾਂ ਨੂੰ ਇੱਕ ਹਾਂ ਨਗਰ ਹਾਂ ਨਗਰ ਕੌਂਸਲ ਨੇ ਵੀ ਲਿਖ ਕੇ ਦਿੱਤਾ ਹੋਇਆ।
ਹਾਂ, ਸ਼ਾਇਦ ਨਗਰ ਕੌਂਸਲ ਨੇ ਵੀ ਲਿਖ ਕੇ ਦਿੱਤਾ।
ਜਿਹੜੇ ਆਪਣੇ ਮੌਜੂਦਾ ਪ੍ਰਧਾਨ ਹੈਗੇ ਆ ਅ, ਉਦੈਵੀਰ, ਉਹਨਾਂ ਨੇ ਵੀ ਲਿਖ ਕੇ ਦਿੱਤਾ ਕਿ ਪਰਚਾ ਦਰਜ ਕਰਾਇਆ ਜਾਏ। ਜਿਹੜੇ ਉਹਨਾਂ ਦੇ ਕੌਂਸਲਰ ਆ ਅ, ਵਾਰਡ ਦੇ, ਵਾਰਡ ਨੰਬਰ ਪੰਦਰਾਂ ਦੇ, ਅ, ਉਹਨਾਂ ਨੇ ਵੀ, ਉਹਨਾਂ ਦੇ ਪਤੀ ਹੈ, ਉਹਨਾਂ ਨੇ ਵੀ ਸਾਨੂੰ ਇੱਕ ਵਾਰੀ ਬੁਲਾ ਕੇ ਉੱਥੇ ਮੀਟਿੰਗ ਕਰੀ ਸੀਗੀ ਕਿ ਜਿਹੜੇ ਕਬਜ਼ੇ ਆ ਇਹ ਹੋ ਰਹੇ ਆ। ਉਹਨਾਂ ਨੇ ਹਲਕੇ ਐਨ ਕੇ ਸ਼ਰਮਾ ਤੇ ਐਲੀਗੇਸ਼ਨ ਲਗਾਇਆ ਸੀਗਾ ਕਿ ਉਹਨਾਂ ਦੇ ਟਾਈਮ ਇਹ ਕਬਜ਼ੇ ਹੋਏ ਸੀ, ਪਰ ਅੱਜ ਜਿਹੜਾ ਹੁਣ ਕਬਜ਼ਾ ਹੋਇਆ ਉਹ ਕਾਂਗਰਸ ਸਰਕਾਰ ਦੇ ਸਮੇਂ ਹੋਇਆ। ਉਹਨਾਂ ਨੇ ਐਨ ਕੇ ਸ਼ਰਮਾ ਤੇ ਦੋਸ਼ ਲਗਾਇਆ ਸੀ ਕਿ ਜਿਹੜੀ ਝੁੰਗੀਆਂ ਬਣਾਈ ਹੋਈ ਆ, ਇਹ ਉਹਨਾਂ ਦੇ ਕੌਂਸਲਰ ਭਰਤ ਭੂਸ਼ਣ ਚੌਧਰੀ ਨਾਲ ਬਣਾਈਆਂ ਸੀਗੀਆਂ।
ਹਾਂ, ਹਜ਼ਾਰ ਹਜ਼ਾਰ ਰੁਪਏ ਕਿਰਾਇਆ ਵੀ ਲੈ ਰਹੇ ਆ।
ਹਾਂ ਹਾਂ, ਜਦ ਕਿ ਜਿਹੜਾ ਹੁਣ ਮਿੱਟੀ ਪਾਈ ਆ, ਉਹ ਜਿਹੜੀ ਮਿੱਟੀ ਸੁਖਨਾ ਚੋਅ 'ਚ ਪਾਈ ਆ, ਉਹ ਕਾਂਗਰਸ ਸਰਕਾਰ ਦੇ ਸਮੇਂ ਪਾਈ ਆ।
ਹੂੰ।
ਇਸ ਟਾਈਮ ਕਾਂਗਰਸ ਸਰਕਾਰ ਦੀ ਅਹ, ਹੈਗੀ ਆ ਰਾਜ ਆ ਉਹਨਾਂ ਦੇ ਟਾਈਮ। ਪਰ ਹੁਣ ਹੁਣ ਵੀ ਹੁਣ ਕਿਹੜਾ ਕੰਮ ਹਟ ਰਹੇ ਆ, ਉਹੀ ਪਹਿਲਾਂ ਵਾਲੀ ਗੱਲ।
ਕਿੱਡੀ ਮੰਦਭਾਗੀ ਘਟਨਾ ਕਹਿ ਲਓ ਤੁਸੀਂ ਕਿ ਇਹ ਮਾਣਯੋਗ ਹਾਈ ਕੋਰਟ ਦੇ ਆਰਡਰ ਹੋਣ ਦੇ ਬਾਵਜੂਦ ਵੀ ਇਹ ਲੋਕ ਜਿਹੜੇ ਹੈਗੇ ਆ ਕਾਨੂੰਨ ਨੂੰ ਜਿਹੜਾ ਹੈਗਾ ਟਿੱਚ ਸਮਝਦੇ ਆ।
ਹੂੰ।
ਕਿੱਡੀ ਹਾਈ ਕੋਰਟ ਨੇ ਬਕਾਇਦਾ ਇਸ ਚੋਅ ਸੰਬੰਧੀ ਲਿਖਿਆ ਕਿ ਇਹਦੇ ਜਿਹੜੇ ਹੈਗੇ ਆ ਕੁਦਰਤੀ ਬਹਾਅ ਦੇ ਜਿਹੜੇ ਕਿਨਾਰੇ, ਇਹਨਾਂ ਨਾਲ ਕੋਈ ਛੇੜਛਾੜ ਨਹੀਂ ਕੀਤੀ ਜਾ ਸਕਦੀ, ਪਰ ਸ਼ਰੇਆਮ ਪਰ ਕੋਈ ਪ੍ਰਸ਼ਾਸਨ ਕੋਈ ਇਸ ਸੰਬੰਧੀ ਕਾਰਵਾਈ ਨਹੀਂ ਕਰ ਰਿਹਾ।
ਦੇਖਦੇ ਆ ਜੀ ਅੱਗੇ ਹੁਣ ਆਪਾਂ ਸੁਖਨਾ ਚੋਅ ਦਾ ਜਿਹੜਾ ਮੁੱਦਾ ਚੱਕਦੇ ਆ, ਜਿਹੜਾ ਉਹ ਅ, ਕੁਦਰਤੀ ਬਹਾਅ ਵਾਲਾ ਆਪਣਾ ਅ, ਜਿਹੜਾ ਢਕੋਲੀ ਵਾਲਾ, ਢਕੋਲੀ ਚੋਂ, ਤੇ ਦੇਖਦੇ ਆ ਇਹਦੇ 'ਚ ਕਿਆ ਬਣਦਾ।
ਢਕੋਲੀ ਚੋਅ, ਹਾਂ। ਆਪਾਂ ਇੱਕ ਛੋਟੀ ਜਿਹੀ ਕਲਿੱਪ ਬਣਾ ਕੇ ਕੱਲ ਆਪਾਂ PB ਸੱਤਰ ਗਰੁੱਪ 'ਚ ਪਾਈ ਸੀ। ਕਾਫੀ ਲੋਕਾਂ ਦੇ ਇਸ ਸੰਬੰਧੀ ਆਪਾਂ ਨੂੰ ਜਿਹੜੇ ਹੈਗੇ ਆ ਵਿਊ ਮਿਲੇ।
ਹੂੰ
ਉਹਨਾਂ ਦਾ ਕਹਿਣਾ ਕਿ ਇਹ ਤੁਸੀਂ ਕੰਮ ਚੁੱਕੋ, ਅਸੀਂ ਤੁਹਾਡੇ ਨਾਲ ਆ। ਪਰ ਕਿਤੇ ਨਾ ਕਿਤੇ ਜਾ ਕੇ ਜਿਹੜਾ ਇਹ ਇਸ ਕੰਮ ਦੇ ਵਿੱਚ ਲੋਕੀ ਬੈਕਫੁੱਟ ਜ਼ਿਆਦਾ ਹੋ ਜਾਂਦੇ ਆ ਕਿ ਕਿ ਸੱਚ ਨੂੰ ਸੱਚ ਕਹਿਣ ਦੀ ਪਾਵਰ ਨਹੀਂ ਰਹੀ ਲੋਕਾਂ ਦੇ ਵਿੱਚ, ਅੱਜ ਸੱਚ ਨੂੰ ਸੱਚ ਕਹਿਣ ਦੀ ਸ਼ਕਤੀ ਨਹੀਂ ਰਹੀ।
ਹੂੰ
ਕੀ ਕਹਿੰਦੇ ਇਸ ਸੰਬੰਧੀ ਤੁਸੀਂ?
ਡਰ, ਡਰ ਕਹਿ ਸਕਦੇ ਆਪਾਂ ਇਸ ਚੀਜ਼ ਨੂੰ ਕਿ ਉਹਨਾਂ ਨੂੰ ਡਰ ਹੈ, ਕਿਤੇ ਨਾ ਕਿਤੇ ਉਹ ਵੀ ਗਿਲਟੀ ਹੈਗੇ ਆ ਕਿ ਕਿਤੇ ਨਾ ਕਿਤੇ ਉਹਨਾਂ ਨੇ ਵੀ ਕੁਛ ਨਾ ਕੁਛ ਦੱਬਿਆ ਹੋਊਗਾ, ਤਾਂ ਹੀ ਲੋਕ ਬੈਕ ਮਾਰ ਜਾਂਦੇ ਆ।
ਆਪਾਂ ਦੇਖਿਆ ਕਿ ਜਿਹੜੀ ਸੁਖਨਾ ਚੋ ਜਿਹੜੀ ਹੈਗੀ ਆ ਪੁਰਾਣੀ ਕਾਲਕਾ ਰੋਡ ਦੇ ਨਾਲ ਨਾਲ ਤਿੰਨ ਸਾਢੇ ਤਿੰਨ ਕਿਲੋਮੀਟਰ ਲੰਬੀ ਸੀਗੀ, ਉਹ ਸੜਕ ਤੋਂ ਲੈ ਕੇ ਕਿਤੇ ਤੇ ਸੱਠ ਫੁੱਟ ਛੱਡ ਕੇ ਜਗ੍ਹਾ ਬਣਾਈ ਗਈ ਹੈ ਸ਼ੋਰੂਮ, ਕਿਤੇ ਵੀਹ ਫੁੱਟ ਆ ਗਈ, ਕਿਤੇ ਇੱਕਦਮ ਸੜਕ ਦੇ ਕਿਨਾਰੇ ਹੀ ਲਿਆ ਕੇ ਸ਼ੋਰੂਮ ਬਣਾ ਤੇ। ਇਹਦਾ ਮਤਲਬ ਕੋਈ ਮੇਜਰਮੈਂਟ ਹੀ ਹੈ ਨਹੀਂ, ਕੋਈ ਮਾਪਦੰਡ ਹੀ ਨਹੀਂ ਹੈਗਾ ਇਸ ਚੀਜ਼ ਦਾ ਜੀ।
ਸੁਖਨਾ ਚੌ ਦੀ ਗੱਲ ਜੇ ਆਪਾਂ ਕਰੀਏ, ਉੱਥੇ ਹੁਣੇ ਪਿੱਛੇ ਜੇ ਵੀ ਇੱਕ ਉਹ ਬਣਿਆ, ਸਰਵਿਸ ਸਟੇਸ਼ਨ ਬਣਿਆ ਆ,
ਹੂੰ
ਸਭ ਨੂੰ ਪਤਾ, ਠੀਕ ਆ।
ਕਾਫੀ ਰਾਜਨੀਤੀ ਹੋਈ ਸੀ ਉਹਦੇ ਬਾਰੇ ਵੀ।
ਉਹ ਤੋਂ ਬਾਅਦ ਜਿਹੜੇ ਸ਼ੋਰੂਮ ਬਣਾਏ ਗਏ ਆ ਬਿਲਕੁਲ ਕੰਢੇ 'ਤੇ ਅਕਾਲੀ ਸਰਕਾਰ ਸਮੇਂ,
ਹੂੰ ਉਹ ਉੱਥੇ ਇੱਕ ਕਾਫੀ ਵੱਡੇ ਲੀਡਰ ਦਾ ਨਾਮ ਵੀ ਆਇਆ ਸੀ ਉਹਦੇ ਵਿੱਚ।
ਠੀਕ ਆ, ਉਹ ਵੀ ਸਰਕਾਰ ਨੇ ਦੱਬੇ ਆ।
ਹੂੰ
ਉਹ ਤੋਂ ਬਾਅਦ ਬੈਕ ਸਾਈਡ ਚਲੇ ਜਾਓ ਆਪਾਂ, ਪਿੱਛੇ ਨੂੰ ਚਲੇ ਜਾਓ, ਉਹਦੇ ਵਿੱਚ ਕਲੋਨੀਆਂ ਬਣ ਗਈਆਂ, ਉਹਦੇ ਵਿੱਚ
ਆਹ ਨਵੇਂ ਦਰਖਤ ਕੱਟ ਕੱਟ ਕੇ ਕੋਈ ਸ਼ਾਇਦ ਨਕਸ਼।
ਕਲੋਨੀਆਂ ਬਣ ਗਈਆਂ, ਖਬਰਾਂ ਵੀ ਲੱਗਦੀਆਂ।
ਇਸ ਸੰਬੰਧੀ ਕੱਲ੍ਹ ਪਰਸੋਂ ਸਾਨੂੰ ਇਹ ਵੀ ਪਤਾ ਲੱਗਾ ਕਿ ਨਗਰ ਕੌਂਸਲ ਨੇ ਦਬਾਅ ਹੇਠ ਆ ਕੇ ਉਸ ਕਲੋਨੀ ਦੇ ਨਕਸ਼ੇ ਵੀ ਪਾਸ ਕਰ ਦਿੱਤੇ। ਕੋਈ ਨਾਮ ਤੇ ਚਲੋ ਆਪਾਂ ਬਾਅਦ ਚ ਉਜਾਗਰ ਕਰਾਂਗੇ, ਕੋਈ ਸੈਣੀ ਕਰਕੇ ਹੈਗਾ ਕੋਈ ਬਿਲਡਰ, ਉਹਦੇ ਕੋਈ ਪਿੱਛੇ ਸੁਖਨਾ ਚੋਂ ਦੇ ਇੱਕਦਮ ਕਿਨਾਰੇ 'ਚ ਕਾਫੀ ਪ੍ਰੈਸ਼ਰ ਹੇਠ ਆ ਕੇ ਇਹਨਾਂ ਨੇ ਨਗਰ ਕੌਂਸਲ ਨੇ ਨਕਸ਼ੇ ਪਾਸ ਕਰ ਦਿੱਤੇ ਸਾਰੇ, ਉਹਨੂੰ ਲੀਗਲਾਈਜ਼ ਕਰ ਦਿੱਤਾ।
ਹੂੰ ਇਹਦੇ 'ਚ ਆਮ ਆਮ ਜਨਤਾ ਕਿਆ ਕਰੂਗੀ ਇਹਦੇ 'ਚ?
ਯਾਨੀ ਕਿ ਆਪਾਂ ਕਹਿ ਲਈਏ ਕਿ ਮਿਲੀ ਭੁਗਤ ਕਰਕੇ ਆਮ ਜਨਤਾ ਦਾ ਗਲਾ ਘੁੱਟਿਆ ਜਾ ਰਿਹਾ
ਆਮ ਜਨਤਾ ਤਾਂ ਕੁਛ ਕਰ ਨਹੀਂ ਸਕਦੀ। ਤੁਸੀਂ ਆਮ ਜਨਤਾ ਤਾਂ ਇੱਕ ਤੁਸੀਂ ਜੇ ਆਪਾਂ ਘਰ ਦੇ ਅੱਗੇ ਆਪਣਾ ਕਾਰ ਚੜ੍ਹਾਉਣ ਨੂੰ ਗਲੀ ਚੋਂ ਵੀ ਕੱਢ ਲੈਂਦੇ ਆ, ਰੈਂਪ ਕੱਢ ਲੈਂਦੇ ਆ, ਤਾਂ ਉਹਨੂੰ ਵੀ ਢਾਣ ਪਹੁੰਚ ਜਾਂਦੇ ਨਗਰ ਕੌਂਸਲ ਵਾਲੇ।
ਇਸ ਚੀਜ਼ ਦਾ। ਰੈਂਪ ਲਾ ਲੈਣ। ਹੂੰ ਔਰ ਜੇ ਇਸ ਚੀਜ਼ ਦਾ ਨੁਕਸਾਨ ਤੇ ਆਪਾਂ ਨੂੰ ਆਮ ਜਨਤਾ ਨੂੰ ਭੁਗਤਣਾ ਪਏਗਾ, ਸਾਡੇ ਬੱਚਿਆਂ ਨੂੰ ਭੁਗਤਣਾ ਪਏਗਾ, ਹਨਾ।
ਆਮ ਜਨਤਾ ਭੁਗਤ ਰਹੀ ਆ ਜੀ, ਭੁਗਤ ਰਹੀ ਆ।
ਇੱਕ ਦੇਖਿਓ ਕਿ ਛੋਟੇ ਛੋਟੇ ਗਲੀਆਂ ਦੇ ਵਿੱਚ ਐਡੇ ਮਲਟੀ ਸਟੋਰੀ ਫਲੈਟ ਪਾਸ ਕਰ ਦਿੱਤੇ, ਕੱਲ੍ਹ ਨੂੰ ਆਉਣ ਜਾਣ ਨੂੰ ਲੜਾਈਆਂ ਹੀ ਪਾ ਹੋਣਗੀਆਂ ਲੋਕਾਂ 'ਚ।
ਪੈ ਰਿਹਾ ਜੀ, ਐਂਬੂਲੈਂਸ ਨਹੀਂ ਪਹੁੰਚ ਸਕਦੀ ਮੌਕੇ 'ਤੇ, ਇੰਨੀ ਛੋਟੀ ਗਲੀਆਂ, ਫਾਇਰ ਬ੍ਰਿਗੇਡ ਨਹੀਂ ਜਾ ਸਕਦੀ, ਨੁਕਸਾਨ ਹੁੰਦੇ ਆ।
ਫਾਇਰ ਬ੍ਰਿਗੇਡ ਨਹੀਂ ਜਾ ਸਕਦੀ, ਐਮਰਜੈਂਸੀ 'ਚ ਪੁਲਿਸ ਨਹੀਂ ਟਾਈਮ ਨਾਲ ਜਾ ਸਕਦੀ।
ਐਲੀਗੇਸ਼ਨ ਲਗਾਏ ਜਾਂਦੇ ਇੱਕ ਦੂਸਰੇ ਦੇ ਕਿ ਜੀ ਉਹਨਾਂ ਦੀ ਸਰਕਾਰ ਵੇਲੇ ਐਂ ਹੋਇਆ, ਅਕਾਲੀਆਂ ਦੀ, ਕਾਂਗਰਸ ਸਰਕਾਰ ਵੇਲੇ ਐਂ ਹੋਇਆ, ਪਰ ਹੋ ਕਿਆ ਰਿਹਾ?
ਹੂੰ
ਹੁਣ ਵੀ ਉਹੀ ਹੋ ਰਿਹਾ ਜੋ ਪਹਿਲਾਂ ਹੋ ਰਿਹਾ।
ਮੁੱਖ ਦਾ ਮੁੱਦਾ ਆਪਾਂ ਆਪਾਂ ਜੇ ਗੱਲ ਕਰੀਏ ਆਪਣੀ ਇਹ ਵਾਲੀ ਢਕੋਲੀ ਚੋਹ ਵਾਲੀ, ਇਹਦੇ ਵਿੱਚ ਆਪਾਂ ਮੁੱਖ ਦੋਸ਼ੀ ਮੰਨਦੇ ਹੋਏ ਡਰੇਨੇਜ ਵਿਭਾਗ ਨਾਲ ਗੱਲ ਵੀ ਕੀਤੀ ਸੀਗੀ ਕਿ ਉਹ ਕਹਿੰਦੇ ਕੋਈ ਆਪਣੀ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ।
ਹੂੰ
ਐਸ ਡੀ ਓ ਕਹਿੰਦਾ ਮੈਂ ਨਵਾਂ ਆਇਆ ਤੇ ਜੇਈ ਕਹਿੰਦਾ ਮੈਂ ਨਵਾਂ ਆਇਆ। ਇਹ ਨਵੇਂ ਪੁਰਾਣੇ ਦੀ ਗੇਮ ਦੇ ਵਿੱਚ ਸਾਰਾ ਜ਼ੀਰਕਪੁਰ ਦਾ ਸੱਤਿਆਨਾਸ਼ ਕਰਨ ਲੱਗੇ।
ਉਹ ਤਾਂ ਇਹ ਕਹਿੰਦੇ ਸਾਡਾ ਨਾਂ ਨਾ ਆਵੇ ਮੂਹਰੇ,
ਹੂੰ
ਉਹ ਤਾਂ ਸ਼ਰੇਆਮ ਕਹਿੰਦੇ ਸਾਡਾ ਨਾਂ ਨਾ ਆਵੇ ਜੀ ਮੂਹਰੇ, ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇ ਦਿਆਂਗੇ।
ਅੱਛਾ, ਤੇ ਜ਼ਿੰਮੇਵਾਰੀ ਕਿਹਦੀ ਫਿਕਸ ਹੋਏਗੀ ਇਹਦੇ 'ਚ?
ਹੁਣ ਦੇਖਦੇ ਅੱਗੇ ਕਿਆ ਜ਼ਿੰਮੇਵਾਰੀ ਸਰਕਾਰ ਦੀ ਆ ਜੀ, ਆਪਾਂ ਤਾਂ ਆਵਾਜ਼ ਚੱਕ ਸਕਦੇ ਹਾਂ, ਆਵਾਜ਼ ਚੱਕਾਂਗੇ,
ਸਰਕਾਰਾਂ ਦੇ ਨਾਲ ਹੀ ਤਾਂ ਹੁਣੇ ਗੱਲ ਹੋਈ ਹੈ ਕਿ ਸਰਕਾਰਾਂ ਵੀ ਕਦੀ ਆ ਕਾਂਗਰਸ ਦੀ ਆ ਗਈ, ਕਦੀ ਅਕਾਲੀ ਦਲ ਦੀ ਆ ਗਈ, ਕਬਜ਼ਾ ਤਾਂ ਸਾਰਿਆਂ ਨੇ ਕੀਤਾ ਹੈ, ਬੋਲੂਗਾ ਕੌਣ?
ਆਵਾਜ਼ ਚੱਕਣਾ ਸਾਡਾ ਫਰਜ਼ ਆ ਜੀ।
ਠੀਕ ਆ, ਕੱਲ੍ਹ ਨੂੰ ਕੁਛ ਹੁੰਦਾ ਨਹੀਂ ਹੁੰਦਾ ਉਹ ਦੇਖਦੇ ਆ।
ਜਿੱਦਾਂ ਆਪਾਂ ਆਵਾਜ਼ ਚੱਕੀ ਸੀ ਆਪਣਾ ਗੋਲਡ ਮਾਰਕ ਪ੍ਰੋਜੈਕਟ ਦੀ, ਐਫ ਆਈ ਆਰ ਦਰਜ ਕਰਨ ਦੀਆਂ ਇਹਨਾਂ ਨੂੰ ਇੰਸਟਰਕਸ਼ਨਾਂ ਆਉਣ ਦੇ ਬਾਵਜੂਦ ਵੀ ਜਿਹੜੀ ਹੈਗੀ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਨਹੀਂ ਕੀਤੀ, ਕੀ ਕਰਨਾ?
ਉਹੀ ਕਹਿ ਰਹੇ ਨੇ ਆਪਾਂ, ਸਰਕਾਰ ਹੈ ਜੀ, ਸਾਡਾ ਕੰਮ ਆ ਆਵਾਜ਼ ਚੱਕਣਾ। ਕੱਲ੍ਹ ਨੂੰ ਸਾਡੇ ਤੇ ਦੋਸ਼ ਤਾਂ ਨਹੀਂ ਆਊਗਾ ਵੀ ਪੱਤਰਕਾਰਾਂ ਨੇ ਕੁਛ ਕਰਿਆ ਨਹੀਂ।
ਚਲੋ, ਇਹ ਸਨ ਆਪਣੇ ਨਾਲ ਪ੍ਰਧਾਨ ਪ੍ਰੈਸ ਕਲੱਬ ਵਿੱਕੀ ਜੀ। ਆਪਾਂ ਇਹ ਇਹ ਜਿਹੜੀ ਖੁੰਢ ਚਰਚਾ ਹੈਗੀ, ਖੁੰਢ ਚਰਚਾ ਦਾ ਨਾਮ ਆਪਾਂ ਦਿੰਦੇ ਨੂੰ, ਇਹ ਆਪਾਂ ਤਕਰੀਬਨ ਐਸੇ ਤਰ੍ਹਾਂ ਹੀ ਜਾਰੀ ਰੱਖਾਂਗੇ। ਜੇ ਤੁਹਾਡੇ ਕੋਲ ਕੋਈ ਇਸ ਸੰਬੰਧੀ, ਜ਼ੀਰਕਪੁਰ ਸੰਬੰਧੀ ਕੋਈ ਹੈਗਾ ਕੋਈ ਜਾਣਕਾਰੀ ਹੋਏ, ਸੁਖਨਾ ਚੋਅ ਸੰਬੰਧੀ ਹੋਏ ਜਾਂ ਕੋਈ ਹੋਰ ਵੀ ਜ਼ੀਰਕਪੁਰ ਦੀ ਕੋਈ ਸਮੱਸਿਆ ਹੈਗੀ, ਸਾਨੂੰ ਤੁਸੀਂ ਫੋਨ ਕਰ ਸਕਦੇ ਹੋ।
ਜਾਣਕਾਰੀ ਆ ਨੀਚੇ ਵਾਲੇ ਨੰਬਰ ਤੇ ਕਾਲ ਕਰ ਸਕਦੇ।
ਇਹ ਨੀਚੇ ਆਪਾਂ ਸ਼ਿਕਾਇਤ ਨੰਬਰ ਇੱਥੇ ਜਿਹੜੇ ਹੈਗੇ ਆ, ਹੈਲਪਲਾਈਨ ਨੰਬਰ ਜਾਰੀ ਕਰ ਰਹੇ ਹਾਂ। ਕੋਈ ਵੀ ਕਿਸੇ ਤਰ੍ਹਾਂ ਦੀ ਸਮੱਸਿਆ, ਸਿਹਤ ਸੰਬੰਧੀ, ਪੁਲਿਸ ਪ੍ਰਸ਼ਾਸਨ ਸੰਬੰਧੀ, ਕਿਸੇ ਵੀ ਸੰਬੰਧੀ ਤੁਹਾਡੀ ਕੋਈ ਪ੍ਰੋਬਲਮ ਹੋਏ, ਕੋਈ ਸਮੱਸਿਆ ਹੋਏ, ਸਾਨੂੰ ਬੇਝਿਜਕ ਤੁਸੀਂ ਦੱਸ ਸਕਦੇ ਹੋ। ਆਪਾਂ ਤੁਹਾਡਾ ਇਹ ਖੁੰਢ ਚਰਚਾ ਦੇ ਵਿੱਚ ਆਪਾਂ ਰੱਖਾਂਗੇ। ਫਰਜ਼ ਆਪਾਂ ਪੂਰਾ ਕਰਾਂਗੇ, ਸਰਕਾਰਾਂ ਦੇ ਅੱਗੇ ਕਾਰਵਾਈਆਂ ਕਰਨੀਆਂ ਨਹੀਂ ਕਰਨੀਆਂ, ਪਰ ਆਪਣੀ ਕੋਸ਼ਿਸ਼ ਹੋਏਗੀ ਤੁਹਾਡੀ ਜਿਹੜੀ ਆਵਾਜ਼ ਆ ਉਹ ਸਰਕਾਰ ਤੱਕ ਆਪਾਂ ਪਹੁੰਚਾ ਦਈਏ। ਸਤਿ ਸ਼੍ਰੀ ਅਕਾਲ।